7 ਜੁਲਾਈ ਨੂੰ ਕੈਨੇਡਾ ਦੇ ਸਰੀ ਦੇ ਵਿੱਚ ਕਪਿਲ ਸ਼ਰਮਾ ਆਪਣਾ ਨਵਾਂ ਕੈਫੇ ਖੋਲ੍ਹਦਾ ਏ ਕੈਪਸ ਕੈਫੇ ਦੇ ਨਾਮ ਤੋਂ, ਜਿਸ ਦੇ ਵਿੱਚ ਪੰਜਾਬੀਆਂ ਨੇ ਵੱਡੀ ਗਿਣਤੀ 'ਚ ਹੁੰਗਾਰਾ ਦਿੱਤਾ ਤੇ ਪਹਿਲੇ ਦਿਨਾਂ ਦੇ ਵਿੱਚ ਉੱਥੇ ਭੀੜ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਜਾਣ ਲੱਗੀ, ਭਾਵ ਲੋਕ ਉਸ ਦੇ ਕੈਫੇ ਤੇ ਸਵਾਦ ਵੇਖਣ ਲਈ ਜਾਣ ਲੱਗੇ। ਤਾਂ ਅਜੇ ਰੈਸਟੋਰੈਂਟ ਨੂੰ ਖੁੱਲ੍ਹੇ ਨੂੰ 3 ਹੀ ਦਿਨ ਹੋਏ ਸੀ ਕਿ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਤੇ ਹਮਲਾ ਹੋਇਆ। ਗੱਡੀ ਦੇ ਵਿੱਚੋਂ ਬੈਠ ਕੇ ਹਮਲਾਵਰ ਨੇ 9 ਗੋਲੀਆਂ ਚਲਾਈਆਂ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਦਾ ਕਾਰਨ ਕੀ ਸੀ ਤੇ ਕੌਣ ਸਨ ਉਹ ਲੋਕ ਜਿਨ੍ਹਾਂ ਨੇ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਤੇ ਹਮਲਾ ਕੀਤਾ। ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਪਰ ਹਮਲੇ ਦੀ ਜ਼ਿੰਮੇਵਾਰੀ ਹਰਜੀਤ ਸਿੰਘ ਲਾਡੀ ਅਤੇ ਤੂਫਾਨ ਸਿੰਘ ਨੇ ਲਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦਾ ਕਾਰਨ ਉਹਨਾਂ ਨੇ ਲਿਖਿਆ ਕਿ ਕਪਿਲ ਸ਼ਰਮਾ ਨੇ ਕਿਸੇ ਪ੍ਰੋਗਰਾਮ ਦੇ ਵਿੱਚ ਨਿਹੰਗ ਸਿੰਘਾਂ ਦਾ ਮਜ਼ਾਕ ਉਡਾਇਆ ਸੀ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਕਪਿਲ ਸ਼ਰਮਾ ਦੇ ਪੀਏ ਨੂੰ ਬਹੁਤ ਵਾਰ ਕੰਟੈਕਟ ਕੀਤਾ, ਪਰ ਉਸਨੇ ਸਾਡੀ ਨਹੀਂ ਮੰਨੀ, ਤਾਂ ਅਸੀਂ ਉਸ ਦਾ ਧਿਆਨ ਖਿੱਚਣ ਵਾਸਤੇ ਅਖੀਰ ਨੂੰ ਇਹ ਕੰਮ ਕੀਤਾ, ਭਾਵ ਉਸ ਦੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚਲਾਈਆਂ। ਤਾਂ ਇਹ ਵੀ ਲਿਖਿਆ ਗਿਆ ਕਿ ਕਪਿਲ ਸ਼ਰਮਾ ਹੁਣ ਵੀ ਇਸ ਦੀ ਮਾਫੀ ਮੰਗ ਲਏ। ਤਾਂ ਸੂਤਰਾਂ ਦਾ ਮੰਨਣਾ ਹੈ ਕਿ ਕਪਿਲ ਸ਼ਰਮਾ ਨੇ ਕਿਸੇ ਨੈਟਫਲਿਕਸ ਜਾਂ ਕੋਈ ਲਾਈਵ ਸ਼ੋਅ, ਜੋ ਕਿ ਅਜੇ ਤੱਕ ਸਾਹਮਣੇ ਨਹੀਂ ਆ ਸਕਿਆ, ਉਸ ਦੇ ਵਿੱਚ ਨਿਹੰਗ ਸਿੰਘਾਂ ਨੂੰ ਲੈ ਕੇ ਕੋਈ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਬੱਬਰ ਖਾਲਸਾ ਨਾਲ ਜੁੜਿਆ ਹੋਇਆ ਇਹ ਹਰਜੀਤ ਸਿੰਘ ਲਾਡੀ ਹੈ ਅਤੇ ਤੂਫਾਨ ਸਿੰਘ, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਲਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ, ਵੀਡੀਓ ਬਣਾਈ ਅਤੇ 9 ਗੋਲੀਆਂ ਜਿਹੜੀਆਂ ਨੇ ਉਹ ਕਪਿਲ ਸ਼ਰਮਾ ਦੇ ਰੈਸਟੋਰੈਂਟ ਕੈਪਸ ਕੈਫੇ ਦੇ ਉੱਤੇ ਚਲਾਈਆਂ ਗਈਆਂ। ਤਾਂ ਹਰਜੀਤ ਸਿੰਘ ਜਿਹੜਾ ਰਾਸ਼ਟਰੀ ਜਾਂਚ ਏਜੰਸੀ ਹੈ NIA ਦੀ ਸੂਚੀ 'ਚ ਸਭ ਤੋਂ ਲੋੜੀਂਦੇ ਅੱਤਵਾਦੀਆਂ ਦੀ ਸੂਚੀ 'ਚ ਸ਼ਾਮਲ ਹੈ ਤੇ ਬੱਬਰ ਖਾਲਸਾ ਨਾਲ ਜੁੜਿਆ ਹੋਇਆ ਇਹ ਸ਼ਖਸ ਦੱਸਿਆ ਜਾ ਰਿਹਾ ਹੈ। 7 ਜੁਲਾਈ ਨੂੰ ਕੈਨੇਡਾ ਦੇ ਸਰੀ ਦੇ ਵਿੱਚ ਕਪਿਲ ਸ਼ਰਮਾ ਆਪਣਾ ਨਵਾਂ ਕੈਫੇ ਖੋਲ੍ਹਦਾ ਏ ਕੈਪਸ ਕੈਫੇ ਦੇ ਨਾਮ ਤੋਂ, ਜਿਸ ਦੇ ਵਿੱਚ ਪੰਜਾਬੀਆਂ ਨੇ ਵੱਡੀ ਗਿਣਤੀ 'ਚ ਹੁੰਗਾਰਾ ਦਿੱਤਾ ਤੇ ਪਹਿਲੇ ਦਿਨਾਂ ਦੇ ਵਿੱਚ ਉੱਥੇ ਭੀੜ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਜਾਣ ਲੱਗੀ, ਭਾਵ ਲੋਕ ਉਸ ਦੇ ਕੈਫੇ ਤੇ ਸਵਾਦ ਵੇਖਣ ਲਈ ਜਾਣ ਲੱਗੇ। ਤਾਂ ਅਜੇ ਰੈਸਟੋਰੈਂਟ ਨੂੰ ਖੁੱਲ੍ਹੇ ਨੂੰ 3 ਹੀ ਦਿਨ ਹੋਏ ਸੀ ਕਿ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਤੇ ਹਮਲਾ ਹੋਇਆ। ਗੱਡੀ ਦੇ ਵਿੱਚੋਂ ਬੈਠ ਕੇ ਹਮਲਾਵਰ ਨੇ 9 ਗੋਲੀਆਂ ਚਲਾਈਆਂ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਦਾ ਕਾਰਨ ਕੀ ਸੀ ਤੇ ਕੌਣ ਸਨ ਉਹ ਲੋਕ ਜਿਨ੍ਹਾਂ ਨੇ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਤੇ ਹਮਲਾ ਕੀਤਾ।
ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਪਰ ਹਮਲੇ ਦੀ ਜ਼ਿੰਮੇਵਾਰੀ ਹਰਜੀਤ ਸਿੰਘ ਲਾਡੀ ਅਤੇ ਤੂਫਾਨ ਸਿੰਘ ਨੇ ਲਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦਾ ਕਾਰਨ ਉਹਨਾਂ ਨੇ ਲਿਖਿਆ ਕਿ ਕਪਿਲ ਸ਼ਰਮਾ ਨੇ ਕਿਸੇ ਪ੍ਰੋਗਰਾਮ ਦੇ ਵਿੱਚ ਨਿਹੰਗ ਸਿੰਘਾਂ ਦਾ ਮਜ਼ਾਕ ਉਡਾਇਆ ਸੀ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਕਪਿਲ ਸ਼ਰਮਾ ਦੇ ਪੀਏ ਨੂੰ ਬਹੁਤ ਵਾਰ ਕੰਟੈਕਟ ਕੀਤਾ, ਪਰ ਉਸਨੇ ਸਾਡੀ ਨਹੀਂ ਮੰਨੀ, ਤਾਂ ਅਸੀਂ ਉਸ ਦਾ ਧਿਆਨ ਖਿੱਚਣ ਵਾਸਤੇ ਅਖੀਰ ਨੂੰ ਇਹ ਕੰਮ ਕੀਤਾ, ਭਾਵ ਉਸ ਦੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚਲਾਈਆਂ। ਤਾਂ ਇਹ ਵੀ ਲਿਖਿਆ ਗਿਆ ਕਿ ਕਪਿਲ ਸ਼ਰਮਾ ਹੁਣ ਵੀ ਇਸ ਦੀ ਮਾਫੀ ਮੰਗ ਲਏ। ਤਾਂ ਸੂਤਰਾਂ ਦਾ ਮੰਨਣਾ ਹੈ ਕਿ ਕਪਿਲ ਸ਼ਰਮਾ ਨੇ ਕਿਸੇ ਨੈਟਫਲਿਕਸ ਜਾਂ ਕੋਈ ਲਾਈਵ ਸ਼ੋਅ, ਜੋ ਕਿ ਅਜੇ ਤੱਕ ਸਾਹਮਣੇ ਨਹੀਂ ਆ ਸਕਿਆ, ਉਸ ਦੇ ਵਿੱਚ ਨਿਹੰਗ ਸਿੰਘਾਂ ਨੂੰ ਲੈ ਕੇ ਕੋਈ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਬੱਬਰ ਖਾਲਸਾ ਨਾਲ ਜੁੜਿਆ ਹੋਇਆ ਇਹ ਹਰਜੀਤ ਸਿੰਘ ਲਾਡੀ ਹੈ ਅਤੇ ਤੂਫਾਨ ਸਿੰਘ, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਲਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ, ਵੀਡੀਓ ਬਣਾਈ ਅਤੇ 9 ਗੋਲੀਆਂ ਜਿਹੜੀਆਂ ਨੇ ਉਹ ਕਪਿਲ ਸ਼ਰਮਾ ਦੇ ਰੈਸਟੋਰੈਂਟ ਕੈਪਸ ਕੈਫੇ ਦੇ ਉੱਤੇ ਚਲਾਈਆਂ ਗਈਆਂ। ਤਾਂ ਹਰਜੀਤ ਸਿੰਘ ਜਿਹੜਾ ਰਾਸ਼ਟਰੀ ਜਾਂਚ ਏਜੰਸੀ ਹੈ NIA ਦੀ ਸੂਚੀ 'ਚ ਸਭ ਤੋਂ ਲੋੜੀਂਦੇ ਅੱਤਵਾਦੀਆਂ ਦੀ ਸੂਚੀ 'ਚ ਸ਼ਾਮਲ ਹੈ ਤੇ ਬੱਬਰ ਖਾਲਸਾ ਨਾਲ ਜੁੜਿਆ ਹੋਇਆ ਇਹ ਸ਼ਖਸ ਦੱਸਿਆ ਜਾ ਰਿਹਾ ਹੈ।